ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਪਰਾਨਾ ਬੜੇ ਸਾਡੇ ਦਿਮਾਗ ਬੜੇ ਚਿਰ ਤੋਂ ਸਾਡੇ ਦਿਮਾਗ ਸੀਗੇ ਅਸੀਂ ਕੀਰਤਨ ਦਰਬਾਰ ਕਰਨ ਆਇਆ ਪਿੰਡ ਆਪਣੇ ਤੇ ਮਹਾਰਾਜ ਨੇ ਸਫਲਤਾ ਬਖਸ਼ੀ ਆ ਤੇ ਮੇਰੇ ਜੇ ਵੀ ਸੱਜਣ ਮਿੱਤਰ ਡਾਇਮੰਡ ਕਲਬ ਆਫ ਕੈਲੀਫੋਰਨੀਆ ਦੇ ਨਾਲ ਰਲ ਕੇ ਤੇ ਪਿੰਡ ਦੇ ਮੇਰੇ ਭਰਾਵਾਂ ਨੇ ਸਾਧ ਸੰਗਤ ਜਲੰਧ ਵਾਲ ਖਨੂਰ ਦੀ ਸੰਗਤ ਨੇ ਮਿਲ ਕੇ ਇਸਪਰਲੇ ਨੂੰ ਲਿਖਿਆ ਸੀ ਇਸਪਨ ਹੋਇਆ ਤੇ ਬਹੁਤ ਸੰਗਤ ਦਾ ਹੰਗਾਰਾ ਮਿਲਿਆ ਸਾਨੂੰ ਇਹਦੇ ਵਿੱਚ ਬਹੁਤ ਪ੍ਰਸਿੱਧ ਕੀਤਨੀ ਜਥੇ ਸ਼ਾਮਲ ਹੋਏ ਸਿਗੇ ਜੀ ਉਹਦੇ ਵਿੱਚ ਭਾਈ ਲਖਵਿੰਦਰ ਸਿੰਘ ਜੀ ਹਯੂਰੀ ਜਥਾ ਦਵਿੰਦਰ ਸਿੰਘ ਭਾਈ ਦਵਿੰਦਰ ਸਿੰਘ ਜੀ ਸੋਢੀ ਭਾਈ ਕੁਲਦੀਪ ਸਿੰਘ ਜੀ ਹਯੂਰੀ ਸਦਾ ਜਥਾ ਗੋਲਡਨ ਅੰਮ੍ਰਿਤਸਰ ਉਸ ਤੋਂ ਬਾਅਦ ਭਾਈ ਸਤਨਾਮ ਸਿੰਘ ਜੀ ਕਥਾਵਾਚਕ ਪਟਨਾ ਸਾਹਿਬ ਵਾਲੇ ਤੇ ਉਸ ਤੋਂ ਬਾਅਦ ਸਾਡੇ ਪਦਮਸ਼੍ਰੀ ਹਰਜਿੰਦਰ ਭਾਈ ਹਰਜਿੰਦਰ ਸਿੰਘ ਜੀ ਸ਼ੀਰ ਦਿਨ ਕਰਨ ਵਾਲਿਆਂ ਨੇ ਕੀਰਤਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ ਕੱਲ ਤੇ ਬਹੁਤ ਸ਼ਾਂਤਮਈ ਬਹੁਤ ਸ਼ਾਂਤਮਈ ਇਹ ਸਮਾਗਮ ਹੋਇਆ ਜੀ ਤੇ ਕੋਈ ਵੀ ਕੋਈ ਮਨੋ ਸਾਰਿਆਂ ਨੇ ਰਲ ਮਿਲ ਕੇ ਸੇਵਾ ਇਸ ਦੀ ਕੀਤੀ ਤੇ ਅਸੀਂ ਇਸ ਤੋਂ ਬਾਅਦ ਸਾਡਾ ਇਹ ਸਾਡੇ ਪਿੰਡ ਵਿੱਚ ਅਸੀਂ ਐਂਬੂਲੈਂਸ ਦਾ ਅਨਾਉਂਸ ਕੀਤਾ ਸੀ ਕਰ ਉਹ ਐਂਬੂਲੈਂਸ ਕਰਾਂਗੇ ਜੀ ਉਹਦੇ ਬਾਰੇ ਸਾਰੇ ਪ੍ਰਚਾਰ ਰਲ ਕੇ ਪਿੰਡ ਪਿੰਡ ਵਿੱਚ ਕਰਾਂਗੇ ਉਸ ਤੋਂ ਬਾਅਦ ਫਿਰ ਅਗਲੇ ਸਾਲ ਜੀ ਫਿਰ ਅਗਲੇ ਸਾਲ ਅਸੀਂ ਮੈਡੀਕਲ ਸਾਡੇ ਸਾਡੇ ਚੇਅਰਮੈਨ ਸਾਹਿਬ ਸੰਤ ਬਾਬਾ ਨੂਪ ਸਿੰਘ ਜੀ ਉੱਨੇ ਵਾਲੇ ਜੀ ਉਹਨਾਂ ਦੀ ਸਹੀ ਗਾਈਡੈਂਸ ਨਾਲ ਸਾਰਾ ਕੁਝ ਹੋਇਆ ਸਗਾ ਇਹ ਤੇ ਉਹਨਾਂ ਨਾਲ ਸਲਾਹ ਸ਼ੀ ਕਰਕੇ ਨਾ ਅਗਲੇ ਸਾਲ ਦੀਆਂ ਡੇਟਾ ਸ਼ੀਟੀ ਅਨਾਉਂਸ ਕਰ ਦੇਣੀ ਹੈ ਤੰਦਰਵਾ ਸਾਹਿਬ ਦੀ ਆ ਤੇ ਬਾਕੀ ਸਾਨੂੰ ਸਾਰਿਆਂ ਦਾ ਸਾਥ ਬਹੁਤ ਮਿਲਿਆ ਸਾਨੂੰ ਅਗਲੇ ਸਾਲ ਵੀ ਇਦਾਂ ਸਾਥ ਚਾਹੀਦਾ ਆ ਅਸੀਂ ਹੋਰ ਸਕਸੈਸ ਕਰੀਏ ਹੋਰ ਸੰਗਤ ਲਈਏ ਸਾਰੇ ਇਸ ਇਸ ਕੀਰਤਨ ਦਰਬਾਰ ਤੋਂ ਲਾਭ ਪਟੋੜ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਖਨੂਰ ਜਲਵਾਲਾ ਇਲਾਕਾ ਵਸੀਆਂ ਵੱਲੋਂ ਡਾਇਮੰਡ ਕਲੱਬ ਕੈਲੀਫੋਰਨੀਆ ਜਿਨ੍ਹਾਂ ਦੇ ਵਿਸ਼ੇਸ਼ ਤੌਰ ਤੇ ਮਲਕਾਰ ਸਿੰਘ ਜੀ ਉਹਨਾਂ ਦੇ ਬ੍ਰਦਰ ਅਸਰਾਰਦਰ ਸਿੰਘ ਜੀ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਪਹਿਲਾ ਇੰਟਰਨੈਸ਼ਨਲ ਕੀਰਤਨ ਦਰਬਾਰ ਪਿੰਡ ਵਿੱਚ ਕਰਾਇਆ ਗਿਆ ਅਸੀਂ ਇਲਾਕਾ ਨਿਵਾਸੀ ਇਹਨਾਂ ਦੇ ਬਹੁਤ-ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਿ ਐਡਾ ਵੱਡਾ ਯੋਗਦਾਨ ਪਾਇਆ ਔਰ ਜੋ ਇਹਨੇ ਅਗਲੇ ਸਾਲ ਤੋਂ ਵਿਸ਼ੇਸ਼ ਯੋਗਦਾਨ ਪਾ ਰਿਹਾ ਐ ਐਂਬੂਲੈਂਸ ਦਾ ਜਿਹੜੀ ਕਿ ਬਹੁਤ ਜ਼ਿਆਦਾ ਲੋੜ ਸੀ ਇਲਾਕਾ ਨਿਵਾਸੀਆਂ ਨੂੰ ਔਰ ਉਹਦੀ ਕਮੀ ਮਹਿਸੂਸ ਹੁੰਦੀ ਸੀ ਉਹ ਪੂਰੀ ਕਰਨ ਜਾ ਰਹੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਆ ਔਰ ਆਸ ਕਰਦੇ ਹਾਂ ਕਿ ਜੋ ਵੀ ਪਿੰਡ ਦੇ ਵਿੱਚ ਲੋੜ ਹੁੰਦੀ ਆ ਉਹ ਸਾਡੀ ਹਮੇਸ਼ਾ ਪੂਰੀ ਕਰਦੇ ਆ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕੀ ਕਾੰਤ ਸਾ ਵਾਹਿਗੁਰੂ ਜੀ ਕੀ ਫਤਹਿ